ਫਰਾ ਸੀ ਫਿਰੰਗੀ ਫਰਾਸੀਸ ਕੇ ਦੁਰੰਗੀ।
ਫਰਾ ਸੀ ਫਿਰੰਗੀ, ਫਿਰੰਗੀ ਜਿਹੜੇ ਨੇ ਯੂਰਪ ਦੇ ਦੇਸ਼ ਵਾਲੇ, ਯੂਰਪ ਦੇ ਫਰਾ ਸੀ ਫਿਰੰਗੀ,
ਫਰਾਸੀਸ ਕੇ ਦੁਰੰਗੀ,
ਫਰਾਂਸੀਸੀ ਔਰ ਦੁਰੰਗੀ
ਮਕਰਾਨ ਕੇ ਮਰਦੰਗੀ,
ਮਰਦਾਨ ਦੇ ਰਹਿਣ ਵਾਲੇ ਮਰਦੰਗੀ,
ਤੇਰੇ ਗੀਤ ਗਾਈਅਤ ਹੈ।
ਸਾਰੇ ਤੇਰੇ ਗੀਤ ਗਾਉਂਦੇ ਨੇ, ਤੈਨੂੰ ਸਾਰੇ ਤੇਰੇ ਗੀਤ ਗਾਉਂਦੇ ਨੇ ਆਪਣੀ ਆਪਣੀ ਭਾਸ਼ਾ 'ਚ, ਚਾਹੇ ਉਹ ਫਰੰਗੀ ਨੇ, ਚਾਹੇ ਉਹ ਫਰਾਂਸੀਸੀ ਦੇ ਰਹਿਣ ਵਾਲੇ ਨੇ, ਚਾਹੇ ਕਿਸੇ ਦੇਸ਼ ਦੇ ਰਹਿਣ ਵਾਲੇ ਨੇ, ਸਾਰੇ ਤੇਰੇ ਗੀਤ ਗਾਉਂਦੇ ਨੇ, ਤੈਨੂੰ ਸਾਰੇ ਹੀ ਮੰਨਦੇ ਨੇ।
ਸਾਰੀ ਤੇਰੀ ਸੋਭਾ ਕਰਦੇ।
ਭਖਰੀ ਕੰਧਾਰੀ
ਭੱਖਰ ਦੇਸ਼ ਦੇ ਰਹਿਣ ਵਾਲੇ ਕੰਧਾਰੀ, ਕੰਧਾਰ 'ਚ ਰਹਿਣ ਵਾਲਿਆਂ ਨੂੰ ਭੱਖਰੀ ਕਹਿੰਦੇ ਨੇ।
ਗੋਰ ਗਖਰੀ ਗਰਦੇਜਾਚਾਰੀ
ਗੋਰਖੇ ਗਖਰੀ ਨੇ ਜਿਹੜੇ ਔਰ ਗੁਰਦੇਜਾਚਾਰੀ ਨੇ ਜਿਹੜੇ, ਤੇ ਹਾਂ ਇਹ ਪੌਣ ਕੇ ਆਹਾਰੀ, ਉਹ ਵਿਚਾਰੇ ਪੌਣ ਆਹਾਰੀ ਉਹ ਰਹਿ ਕੇ ਨਾ ਧਿਆਨ ਲਾਉਂਦੇ ਨੇ।
ਪੌਣ ਪੌਣ ਤੇਰੋ ਨਾਮ ਧਿਆਈਅਤ ਹੈ।
ਉੱਥੇ ਪੌਣ ਆਹਾਰ ਦੀ ਜ਼ਿਆਦਾ ਹੈ ਵੀ ਜਿਹੜੇ ਹੁੰਦੇ ਨੇ ਭਗਤ ਉਹ ਪੌਣ ਆਹਾਰੀ ਹੋ ਜਾਂਦੇ ਨੇ। ਉਹ ਬਹੁਤਾ ਕਹਿੰਦੇ ਮਤਲਬ ਪਦਾਰਥਾਂ ਮਗਰ ਘੱਟ ਭਜਦੇ ਨੇ।
ਪੂਰਬ ਪਲਾਉ ਕਾਮ ਰੂਪ ਔ ਕਮਾਓ।
ਪੂਰਬੀ ਪਲਾਊ ਔਰ ਪੂਰਬ ਦੇ ਜਿਹੜੇ ਪਲਾਊ ਨੇ
ਪੂਰਬ ਪਲਾਉ ਕਾਮ ਰੂਪ ਔ ਕਮਾਊ,
ਕਮਾਯੂ ਦੇ ਔਰ ਕਾਮਰੂਪ ਕਾਮ ਰੱਖਣ ਵਾਲੇ ਕਮਾਊ ਕਮਾਯੂ ਦੇ ਕਮਾਊ ਹੈ ਨਾ ਪਹਾੜ,
ਸਰਬ ਠੌਰ ਮੈਂ ਬਿਰਾਜੇ ਜਹਾਂ ਜਹਾਂ ਜਾਈਅਤ ਹੈ।
ਸਾਰੇ ਕਹਿੰਦੇ ਜਿੱਥੇ ਜਾਂਦੇ ਆ ਸਾਰੇ ਲੋਕ ਜਿਹੜੇ ਨੇ ਤੇਰੇ ਨਾਲ ਜੁੜੇ ਹੋਏ ਨੇ, ਜਿੱਥੇ ਵੀ ਜਾਂਦੇ ਆ ਤੇਰੇ ਗੀਤ ਸਾਰੇ ਗਾਉਂਦੇ। ਇਹ ਨਹੀਂ ਹੈਗਾ ਵੀ ਇਹ ਤੇਰੇ ਵਿਰੋਧੀ ਨੇ ਮੰਨਦੇ ਨਹੀਂ, ਤੇਰੇ ਨਾਲ ਸਾਰੇ ਜੁੜਨ ਦੀ ਗੱਲ ਕਰਦੇ ਨੇ। ਪਰਮੇਸ਼ਰ ਤੋਂ ਕੋਈ ਮਤਲਬ ਹੈ, ਹਾਂ ਉਹਨਾਂ ਦੀ ਮਤਭੇਦ ਹੋ ਸਕਦੇ ਨੇ ਆਪਸ ਵਿੱਚ ਹੀ, ਸੋਚਣ ਦੇ ਮਤਭੇਦ ਤਾਂ ਹੈ, ਪਰ ਤੈਨੂੰ ਸਾਰੇ ਮੰਨਦੇ ਨੇ।
ਪੂਰਨ ਪ੍ਰਤਾਪੀ ਜੰਤਰ ਮੰਤਰ ਤੇ ਅਤਾਪੀ,
ਪੂਰਨ ਪ੍ਰਤਾਪੀ ਹੈ ਤੂੰ, ਜੰਤਰ ਮੰਤਰ ਦਾ ਤੈਨੂੰ ਕੋਈ ਚਿੰਤਾ ਨਹੀਂ, ਤੈਨੂੰ ਕੋਈ ਬਸ ਕਰ ਲੂ ਜੰਤਰ ਮੰਤਰ ਨਾਲ।
ਨਾਥ ਕੀਰਤੀ ਤਿਹਾਰੀ ਕੋ ਨ ਪਾਰ ਪਾਈਅਤ ਹੈ।
ਹੇ ਨਾਥ ਤੇਰੀ ਕੀਰਤੀ ਦਾ ਕੋਈ ਪਾਰ ਨਹੀਂ ਪਾ ਸਕਦਾ, ਕੀਰਤੀ ਸਾਰੇ ਹੀ ਕਰਦੇ ਨੇ ਤੇਰੀ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹੇ ਤੇਤੀ।
ਮਨ ਭਿੰਨ ਭਿੰਨ ਤੋਹਿ ਤੇਤੀ
ਤੁਮਰਾ ਲਖਨ ਜਾਏ ਪਸਾਰਾ, ਕੇਵਲ ਸਜਾ ਪ੍ਰਥਮ ਸੰਸਾਰ।
ਸੰਸਾਰਾ।
ਏਕੈ ਰੂਪ ਅਨੂਪ ਸਰੂਪਾ, ਰੰਗ ਪਿਓ ਰਾਮ ਕਹੀ ਭੂਪਾ। ਇਸ ਤਰੀਕੇ ਨਾਲ ਇੱਥੇ ਉਹਦੀ ਵਿਆਖਿਆ ਹੀ ਕੀਤੀ ਹੈ ਇਹਨੂੰ ਗੱਲ ਦੀ, ਜਿਹੜੀ ਉਹ ਗੱਲ ਹੈ ਨਾ ਉਹਦੀ ਆ ਵਿਆਖਿਆ ਹੀ ਹੈ ਇਹਦੇ ਵਿੱਚ, ਐਂ ਗਾ ਰਹੇ ਨੇ।
ਤਉ ਪ੍ਰਸਾਦ ਪਾਧੜੀ ਛੰਦ।
ਹਾਂ,
ਅਦਵੈ ਅਨਾਸ
ਅਦਵੈ ਰਾਤ ਆਸਣ ਅਡੋਲ,
ਅਦਵੈ।
ਅਨਾਥ ਜਿਹੜਾ ਹੈ,
ਅਦਵੈ।
ਅਨਾਥ ਆਸਣ ਅਡੋਲ, ਉਹ ਅਦਬਾਇ ਹੈ। ਜਿਹੜਾ ਇੱਕ ਹੁੰਦਾ ਨਾ ਇੱਕ, ਉਹ ਅਦਵਾਇ ਹੁੰਦਾ, ਉਹ ਦ્વੈਤ ਨਹੀਂ ਹੁੰਦੀ। ਉਹ ਜਾਂ ਦੋ ਆਪ ਹੈ ਤਾਂ ਦ્વੈਤ ਹੈ ਉਹ ਚ। ਜਿੰਨਾ ਚਿਰ ਆਪ ਦੋ ਥਾਂ ਹੈ, ਦ્વੈਤ ਓਨਾ ਚਿਰ ਹੈ। ਜਦ ਆਪ ਇੱਕ ਹੋ ਗਿਆ ਫਿਰ ਬਸ, ਫਿਰ ਉਹ ਸਮਝ ਲੈਂਦਾ ਵੀ ਇਹ ਦ્વੈਤ ਓਨਾ ਚਿਰ ਸੀ, ਇਹ ਦੋ ਨੇ ਜੋ ਅਦਾਲ ਹੈ, ਇੱਕ ਹੋਏ ਨਹੀਂ ਤਾਂ ਦ્વੈਤ ਹੈ ਇਹਨਾਂ ਦੇ ਵਿੱਚ। ਇੱਕ ਨੂੰ ਸਮਝ ਆ ਜਾਂਦੀ ਹੈ ਨਾ ਵੀ ਮੇਰੇ ਜਿਹੜੀ ਦ્વੈਤ ਸੀ ਤਾਂ ਸੀ, ਉਹਦਾ ਕਾਰਨ ਕੀ ਸੀ। ਦ્વੈਤ ਦਾ ਕਾਰਨ ਤਾਂ ਹੈ ਆਪ ਦਾ ਆਲ ਹੈ। ਆਪਣੀ ਮੱਤ ਆਪਣੇ ਨਾਲ ਹੀ ਨਹੀਂ ਮਿਲਦੀ, ਆਪਣੇ ਅੰਦਰ ਦੋ ਮੱਤਾਂ ਨੇ। ਜਾਂ ਕਹਿੰਦਾ ਸੜਕ ਪਾਰ ਕਰਾਂ ਕਿ ਨਾ ਕਰਾਂ, ਹੁਣ ਮੱਤ ਇੱਕ ਹੋਈ ਕਿ ਦੋ ਹੋਈਆਂ, ਦੋ ਹੋ ਗਈ। ਸੜਕ ਪਾਰ ਕਰਾਂ ਕਿ ਨਾ ਕਰਾਂ, ਮੱਤਾਂ ਤਾਂ ਇਹਦੀਆਂ ਆਪਣੀਆਂ ਦੋ ਹੋ ਗਈਆਂ। ਬਾਣੀ ਨੂੰ ਮੰਨਾਂ ਕਿ ਨਾ ਮੰਨਾਂ, ਮੱਤਾਂ ਤਾਂ ਆਪਣੀਆਂ ਦੋ ਨੇ। ਇਹਦੇ ਅੰਦਰ ਆਪਣੇ ਅੰਦਰ ਦੋ ਮੱਤਾਂ ਨੇ ਅਸਲ 'ਚ, ਇਹਨੂੰ ਦ્વੈਤ ਕਹਿੰਦੇ ਨੇ। ਜਿੰਨਾ ਚਿਰ ਅੰਦਰ ਦੋ ਨੇ ਓਨਾ ਚਿਰ ਦ્વੈਤ ਰਹੂਗੀ, ਪਰ ਜਿਹੜਾ ਇੱਕ ਹੋ ਜਾਊਗਾ ਮੱਤ ਇੱਕ ਹੋ ਜਾਊਗੀ ਉਹਦੀ। ਫਿਰ
ਅਦਵੈ ਅਨਾਸ।
ਅਦਵਾਇ ਦੋਏ ਹੈ ਨਹੀਂ, ਇੱਕ ਹੋ ਗਿਆ।
ਅਨਾਸ।
ਜਿਹੜਾ ਅਦਵਾਇਆ ਉਹੀ ਅਨਾਸ ਹੈ, ਉਹਦਾ ਨਾਸ ਨਹੀਂ ਹੁੰਦਾ। ਨਾਸ ਕਦ ਤੱਕ ਹੁੰਦਾ?
ਆਸਨ ਅਡੋਲ।
ਜਿੰਨਾ ਚਿਰ ਦੋ ਨੇ ਓਨਾ ਚਿਰ ਨਾਸ ਹੁੰਦਾ ਨਾ। ਜੋ ਉਪਜਿਓ ਸੋ ਬਿਨਸ ਹੈ, ਜਿਹੜਾ ਉਪਜਿਆ ਨਾ ਮਨ ਉਹਨੇ ਬਿਨਸਣਾ। ਜਿੰਨਾ ਚਿਰ ਉਹ ਬਿਨਸਦਾ ਨਹੀਂ, ਇੱਕ ਹੁੰਦਾ ਨਹੀਂ। ਜਿੰਨਾ ਚਿਰ ਇੱਕ ਨਹੀਂ ਹੁੰਦਾ ਓਨਾ ਚਿਰ ਬਿਨਸਣਾ ਤਾਂ ਉਹਨੇ ਹੈ, ਨਾਸ ਤਾਂ ਉਹਦਾ ਹੋਣਾ ਹੀ ਹੋਣਾ। ਜੋ ਉਪਜਿਆ ਦੂਜਾ ਬਣਿਆ ਉਹਦਾ ਨਾਸ ਹੋਣਾ ਹੀ ਹੋਣਾ। ਇਸ ਕਰਕੇ ਉਹਨੂੰ ਮਾਰਨ ਵਾਸਤੇ ਹੀ ਇਹ ਗੁਰਬਾਣੀ ਹੈ। ਗੁਰਬਾਣੀ ਹੈ ਮਨ ਮਾਰਿਆ,
ਮਾਰਿਆ।
ਮਾਰਿਆ।
ਮਨ ਪੈਦਾ ਜੋ ਹੋਇਆ
ਆਸਨ ਅਡੋਲ।
ਆਸਣ ਅਡੋਲ। ਜੇ ਇਹ ਆਪ ਨਹੀਂ ਮਾਰੂ ਤਾਂ ਉਹਨੂੰ ਫਿਰ ਕਾਲ ਦੀ ਲੋੜ ਤਾਂ ਪੈਂਦੀ ਹੈ ਮਾਰਨ ਦੀ, ਨਹੀਂ ਤਾਂ ਮਰਦਾ ਕਿਵੇਂ? ਹਉ ਮੂਆ, ਕੌਣ ਮਰਿਆ? ਕਹਿੰਦਾ ਮੈਂ ਮਰਿਆ। ਹਉ ਮੂਆ, ਹਉਮੈ ਮਰੀ ਹੈ। ਮਾਰਿਆ ਕਿਹਨੇ? ਮੈਂ ਮਾਰਿਆ।
ਹਉ ਮੂਆ ਮੈਂ ਮਾਰਿਆ।
ਹਉ ਮੂਆ, ਮਾਰਿਆ ਕਿਹਨੇ? ਮੈਂ ਮਾਰਿਆ। ਆਪਣੇ ਆਪ ਨੂੰ ਆਪੇ ਮਾਰਨਾ, ਆਪਣਾ ਆਪ ਆਪੇ ਖਾਣਾ, ਸੇ ਭੇਦ ਹੈ ਗੱਲ ਦੇ ਵਿੱਚ। ਮਾਰਨਾ ਨਹੀਂ ਕਿਸੇ ਨੇ, ਪੈਦਾ ਵੀ ਆਪੇ ਕੀਤਾ, ਆਪਣੇ ਆਪੇ ਹੋਇਆ, ਮਰਨਾ ਵੀ ਇਹਨੇ ਆਪਣੇ ਆਪੇ। ਪਰ ਗੁਰਬਾਣੀ ਦਾ ਇਹਨੂੰ ਆਪਣੇ ਆਪ ਮਰਨ ਦੀ ਵਿਧੀ ਦੱਸਦੀ ਹੈ, ਉਪਦੇਸ਼ ਨਾਲ ਮਰਨਾ ਇਹਨੇ। ਉਹ ਬਸ ਹਉਮੈ ਛੱਡ ਦੇਣੀ ਹੈ, ਹੋਰ ਮਰਨਾ ਕੀ ਹੈ, ਹਉਮੈ ਛੱਡਣੀ ਹੋਈ ਹੈ। ਹਉ ਮੂਆ, ਹਉਮੈ ਛੱਡਣ ਨੂੰ ਹੈ, ਹਉ ਮੂਆ ਕਹਿੰਦੇ ਨੇ। ਹਉਮੈ ਤਿਆਗਤੀ ਹਉ ਮੂਆ, ਹਉਮੈ ਮਰ ਗਈ, ਹੋਰ ਨਹੀਂ ਮਰਿਆ ਕੁਛ ਵੀ। ਹਉਮੈ ਛੱਡਤੀ ਹਉ ਮੂਆ ਹੈ। ਮੈਂ ਮਾਰਿਆ, ਆਪਣੇ ਆਪੇ ਮਾਰਿਆ।